ਸਿੱਖ ਸਮੁਦਾਇ ਤੇ ਜੋ ਬਣ ਰਹੀਆਂ ਨੇ ਫਿਲਮਾਂ, ਉਹਨਾਂ ਨੂੰ ਲੈ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੀਤੀ ਅਹਿਮ ਮੀਟਿੰਗ, ਜਿਸ ਵਿੱਚ ਲਏ ਜਾਣਗੇ ਅਹਿਮ ਫੈਸਲੇ, ਜਿਸ ਵਿੱਚ ਕਿ ਫਿਲਮਾਂ ਦੇ ਵਿੱਚ ਐਨੀਮੇਸ਼ਨ ਫਿਲਮਾਂ, ਜਿਸ ਦੇ ਵਿੱਚ ਕਿ ਸਿੱਖਾਂ ਦੇ ਕਿਰਦਾਰਾਂ ਨੂੰ ਕੁਝ ਘਟੀਆ ਪੇਸ਼ ਕੀਤਾ ਜਾਂਦਾ, ਇਸ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਕਿਹਾ ਕਿ ਅਹਿਮ ਫੈਸਲੇ ਲਏ ਜਾਣਗੇ ਅਤੇ ਉਹਨਾਂ ਫਿਲਮਾਂ ਨੂੰ ਬਿਲਕੁਲ ਵੀ ਚੱਲਣ ਨਹੀਂ ਦਿੱਤਾ ਜਾਵੇਗਾ ਜੋ ਸਿੱਖ ਮਰਿਆਦਾ ਦੇ ਖਿਲਾਫ ਹੋਣਗੀਆਂ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਜੋ ਵੀ ਸਿੱਖ ਮਰਿਆਦਾ ਦੇ ਖਿਲਾਫ ਫਿਲਮਾਂ ਹੋਣਗੀਆਂ, ਜੋ ਬਣਾਈਆਂ ਜਾਣਗੀਆਂ, ਉਹਨਾਂ ਨੂੰ ਅਸੀਂ ਬਿਲਕੁਲ ਵੀ ਚੱਲਣ ਨਹੀਂ ਦੇਵਾਂਗੇ। ਉਹਨਾਂ ਤੇ ਪੂਰਾ ਰੋਕ ਲਾਉਣ ਦੇ ਲਈ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ।
ਸਭ ਤੋਂ ਪਹਿਲਾਂ ਤੇ ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਆਏ ਆ। ਮੈਂ ਆਪਣੇ ਸੁਭਾਅ ਦੇ ਮੁਤਾਬਕ ਸਿਰਫ ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰੂੰਗਾ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਅੱਜ ਦੀ ਜਿਹੜੀ ਇਹ ਇਕੱਤਰਤਾ ਵਾ, ਇਹ ਥੋੜੇ ਦਿਨ ਪਹਿਲਾਂ ਆਪਾਂ ਇਹਦਾ ਐਲਾਨ ਕੀਤਾ ਸੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਫਿਲਮਾਂ ਬਣਦੀਆਂ ਨੇ, ਉਹ ਭਾਵੇਂ ਸਿੱਖ ਇਤਿਹਾਸ ਦੇ ਉੱਤੇ ਬਣਦੀਆਂ ਨੇ ਜਾਂ ਕਈ ਸਿੱਖ ਇਤਿਹਾਸ ਦੇ ਉੱਤੇ ਨਹੀਂ ਬਣਦੀਆਂ, ਉਵੇਂ ਵੀ ਬਹੁਤ ਸਾਰੀਆਂ ਬਾਲੀਵੁੱਡ ਜਾਂ ਦੂਜੇ ਪਾਸੇ ਬਣਦੀਆਂ, ਪਰ ਉਹਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ ਆ, ਕਈ ਵਾਰੀ ਬਹੁਤ ਮਜ਼ਾਕੀਆ ਦਿਖਾਏ ਜਾਂਦੇ ਆ, ਕਈ ਵਾਰੀ ਸਿੱਖਾਂ ਦੇ ਕਿਰਦਾਰ ਉਦਾਂ ਨਹੀਂ ਦਿਖਾਏ ਜਾਂਦੇ ਜੋ ਅਸਲ ਦੇ ਵਿੱਚ ਸਿੱਖ ਦਾ ਕਿਰਦਾਰ ਹੈਗਾ। ਇੱਕ ਤੇ ਇਹ ਮਸਲਾ, ਦੂਜਾ ਜਿਵੇਂ ਐਸਜੀਪੀਸੀ ਦੇ ਪਹਿਲਾਂ ਹੀ ਬਹੁਤ ਸਾਰੇ ਮਤੇ ਹੋਏ ਨੇ ਭਈ ਕੋਈ ਗੁਰੂ ਸਾਹਿਬ ਦੇ ਕਿਰਦਾਰ ਨਹੀਂ ਕਰ ਸਕਦਾ, ਕੋਈ ਗੁਰੂ ਪਰਿਵਾਰ ਦੇ ਕਿਰਦਾਰ ਨਹੀਂ ਕਰ ਸਕਦਾ, ਕੋਈ ਜਿਹੜੇ ਗੁਰੂ ਕਾਲ ਦੇ ਸਾਡੇ ਸ਼ਹੀਦ ਸਿੰਘ ਨੇ ਉਹਨਾਂ ਦੇ ਕਿਰਦਾਰ ਨਹੀਂ ਕਰ ਸਕਦਾ। ਪਰ ਕੁਝ ਸਮੇਂ ਤੋਂ ਇਹੋ ਜਿਹੀਆਂ ਕੁਝ ਕੋਸ਼ਿਸ਼ਾਂ ਹੋਈਆਂ, ਉਹਦੇ ਤੇ ਵਿਵਾਦ ਹੋਇਆ, ਭਾਵੇਂ ਕਿ ਐਸਜੀਪੀਸੀ ਦੇ ਸਪਸ਼ਟ ਮਤੇ ਨੇ। ਇੱਕ ਤੇ ਇਸ ਸੰਬੰਧੀ ਗੱਲ ਹੈਗੀ ਆ। ਦੂਜਾ, ਸਿੱਖ ਇਤਿਹਾਸ ਦੇ ਉੱਤੇ ਜੇ ਕੋਈ ਫਿਲਮ ਬਣਾਉਂਦਾ ਹੈ ਤੇ ਉਹਦੇ ਵਿੱਚ ਕੋਈ ਵੀ ਗੜਬੜ ਨਾ ਹੋਵੇ, ਉਹ ਪੂਰੀ ਚੈੱਕ ਹੋਵੇ। ਜਿਵੇਂ ਨਾ ਜਦੋਂ ਫਿਲਮਾਂ ਬਣਦੀਆਂ ਤੇ ਜਿਹੜਾ ਆਪਣਾ ਜਾਨਵਰਾਂ ਦਾ ਕੋਈ ਦਿਖਾਉਣਾ ਹੁੰਦਾ, ਉਹਦੇ ਤੋਂ ਪਹਿਲਾਂ ਉਹਨਾਂ ਦਾ ਇੱਕ ਬਕਾਇਦਾ ਬੋਰਡ ਆ। ਉਹ ਜਦੋਂ ਫਿਲਮ ਬਣਨੀ ਆ, ਉਦੋਂ ਵੀ ਪਹਿਲਾਂ, ਅੱਧ 'ਚ ਵੀ, ਅਖੀਰ ਤੇ ਵੀ, ਵੀ ਕੋਈ ਜਾਨਵਰ ਦੇ ਨਾਲ ਕੋਈ ਮਾੜਾ ਵਿਹਾਰ ਤੇ ਨਹੀਂ ਦਿਖਾਇਆ ਗਿਆ, ਉਹ ਚੈੱਕ ਕਰਦੇ ਆ। ਉਹ ਸੈਂਸਰ ਉਹਨਾਂ ਦਾ ਆਪਣਾ ਹੀ ਆ, ਉਹ ਫਿਰ ਮਨਜ਼ੂਰ ਹੁੰਦੀ ਆ। ਇਸੇ ਤਰ੍ਹਾਂ ਕੋਈ ਸਿੱਖਾਂ ਦੇ ਉੱਤੇ ਬਣਾਵੇ, ਸਿੱਖਾਂ ਦੇ ਕਿਰਦਾਰ ਤੇ, ਤੇ ਸਿੱਖਾਂ ਨੂੰ ਦਿਖਾਇਆ ਹੀ ਨਾ ਜਾਵੇ ਜਾਂ ਸਾਨੂੰ ਪਤਾ ਹੀ ਨਾ ਹੋਵੇ। ਉਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਕ ਬਕਾਇਦਾ ਮਸੌਦਾ ਜਿਹੜਾ ਉਹ ਤਿਆਰ ਹੋਵੇ। ਇਕੱਤਰਤਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ ਆ। ਐਸਜੀਪੀਸੀ ਕਿਉਂਕਿ ਇੱਥੇ ਪਹਿਲਾਂ ਵੀ ਮਤੇ ਪਾਏ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਨਾਲ ਲੈ ਕੇ ਆਪਾਂ ਇਹ ਚਾਹੁੰਦੇ ਆ ਵੀ ਕੋਈ ਨਾ ਕੋਈ ਹੱਲ ਜਿਹੜਾ ਉਹ ਕੱਢ ਲਿਆ ਜਾਵੇ। ਅੱਜ ਪਹਿਲੀ ਤੇ ਪਲੇਠੀ ਮੀਟਿੰਗ ਆਏ, ਜਿਹਦੇ ਵਿੱਚ ਵੱਖ-ਵੱਖ ਵਿਦਵਾਨ ਜਾਂ ਸਾਡੀਆਂ ਸੰਸਥਾਵਾਂ ਦੇ ਆਉਣਗੇ ਸੱਜਣ, ਉਹਦੇ ਤੋਂ ਬਾਅਦ ਅੱਗੇ ਵੀ ਮੀਟਿੰਗਾਂ ਹੋਣਗੀਆਂ। ਇਹ ਅੱਜ ਤੇ ਵਿਚਾਰ ਹੀ ਲਏ ਜਾਣੇ ਆ, ਲਿਖਤੀ ਵੀ ਲਏ ਜਾਣੇ, ਆਪਾਂ ਸੁਣਾਂਗੇ ਵੀ। ਉਹਦੇ ਤੋਂ ਬਾਅਦ ਫਿਰ ਸਾਰਾ ਮੰਥਨ ਹੋਊਗਾ, ਸਾਰਾ ਕੁਝ ਉਵੇਂ ਹੋਊਗਾ ਜਿਵੇਂ ਸਾਡੇ ਸਿਧਾਂਤ ਆ, ਜਿਵੇਂ ਸਾਡੀ ਮਰਿਆਦਾ ਔਰ ਨਾਲ ਦੀ ਨਾਲ ਜੋ ਸਾਡੀ ਸਿੱਖ ਕੌਮ ਦੀਆਂ ਭਾਵਨਾਵਾਂ ਹੈਗੀਆਂ। ਮੈਂ ਕਹਿੰਦਾ ਜੀ, ਪਹਿਲਾਂ ਚਾਹੀਦਾ ਤੇ ਇਹੋ ਹੀ ਆ ਕਿ ਉਹ ਪਹਿਲਾਂ ਸਾਰਾ ਕੁਝ ਚੈੱਕ ਕਰਵਾ ਹੀ ਲੈਣ ਔਰ ਉਹਦੇ 'ਚ ਬਾਅਦ 'ਚ ਕੋਈ ਚੇਂਜ ਹੀ ਨਾ ਹੋਵੇ। ਉਹਦੇ ਤੋਂ ਬਾਅਦ ਵੀ ਅੱਧ 'ਚ ਵੀ, ਅਖੀਰ ਤੇ ਵੀ, ਬਾਕੀ ਤੇ ਅਜੇ ਤਾਂ ਆਪਾਂ ਅੱਜ ਸੁਝਾਅ ਲੈਣੇ ਆ ਨਾ, ਵੱਖ-ਵੱਖ ਸੁਝਾਅ ਵਿਦਵਾਨਾਂ ਦੇ ਆਉਣਗੇ, ਫਿਰ ਉਹਦਾ ਮੰਥਨ ਹੋਊਗਾ। ਪਰ ਦੇਖੋ, ਜਿਵੇਂ ਰੌਲਾ ਨਾ ਵੀ ਅਸੀਂ ਕੋਈ ਫਿਲਮਾਂ ਬੰਦ ਹੀ ਕਰ ਦੇਣੀਆਂ, ਐਂ ਦਾ ਕੋਈ ਹੈ ਨਹੀਂ ਆ। ਪਰ ਕੁਝ ਚੀਜ਼ਾਂ ਸਪਸ਼ਟ ਆ, ਉਹਦੇ ਤੇ ਮੈਂ ਅੱਜ ਵੀ ਸਪਸ਼ਟ ਆ, ਬਾਅਦ 'ਚ ਵੀ ਆ। ਗੁਰੂ ਸਾਹਿਬ, ਗੁਰੂ ਪਰਿਵਾਰ, ਗੁਰੂ ਕਾਲ ਦੇ ਸ਼ਹੀਦ, ਉਹਦੇ ਤੇ ਕੋਈ ਰੋਲ ਨਹੀਂ ਕਰ ਸਕਦਾ, ਉਹ ਕਿਸੇ ਨੂੰ ਹੱਕ ਹੀ ਹੈ।